ਲਓ ਜੀ, ਬਲੈਰੋ ਗੱਡੀ ਮਹਿੰਦਰਾ ਨੇ ਸ਼ੁਰੂ ਕੀਤੀ ਸੰਨ ਦੋ ਹਜ਼ਾਰ 'ਚ ਅਤੇ ਦੋ ਹਜ਼ਾਰ ਤੋਂ ਲੈ ਕੇ ਹੁਣ ਸੰਨ ਪੱਚੀ ਆ ਗਿਆ ਅਤੇ ਪੱਚੀ ਤੱਕ ਛਾਈ ਹੋਈ ਆ ਗੱਡੀ, ਪਰ ਕਾਫੀ ਕਮੀਆਂ ਵੀ ਹੈ ਇਸ ਗੱਡੀ ਦੇ ਵਿੱਚ ਅਤੇ ਜੋ ਮਹਿੰਦਰਾ ਹਜੇ ਤੱਕ ਵੀ ਦੂਰ ਨਹੀਂ ਕਰ ਰਹੀ। ਅਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਇਹਦੀਆਂ ਆ ਗਈਆਂ ਜੀ ਸੀਟਾਂ, ਅਤੇ ਕਿਹੜੀਆਂ ਕੰਪਨੀ ਵੱਲੋਂ ਸੀਟਾਂ ਦਿੱਤੀਆਂ ਗਈਆਂ ਆ, ਉਹ ਬਿਲਕੁਲ ਵੀ ਕੰਫਰਟੇਬਲ ਨਹੀਂ ਆ ਅਤੇ ਇਸ ਕਰਕੇ ਬਹਿਣ ਦੀ ਦਿੱਕਤ ਬਹੁਤ ਆ। ਅਤੇ ਕਿਹਨਾਂ ਦੀ ਹਾਈਟ ਛੇ ਆ ਜਾਂ ਛੇ ਪਲੱਸ ਆ, ਉਹ ਤਾਂ ਬਹੁਤ ਔਖੇ ਹੋ ਕੇ ਇਸ ਗੱਡੀ ਦੇ ਵਿੱਚ ਬਹਿੰਦੇ ਆ। ਅਤੇ ਇਸ ਕਰਕੇ ਆਪਾਂ ਹੁਣ ਲੱਗੇ ਹਾਂ ਸੀਟਾਂ ਚੇਂਜ ਕਰਾਉਣ। ਸੀਟਾਂ ਆਪਾਂ ਸਾਰੀਆਂ ਕਿਹੜੀਆਂ ਪੁਰਾਣੀਆਂ ਉਹ ਪੱਟ ਲਈਆਂ ਅਤੇ ਜੋ ਦੇਖ ਰਹੇ ਆ ਤੁਸੀਂ ਸੀਟ, ਇਹ ਆਪਾਂ ਲਿਆਂਦੀ ਆ ਸਕ੍ਰੈਪ ਤੋਂ ਅਤੇ ਇਹ ਹੈਗੀ ਆਈ ਟਵੰਟੀ ਦੀ ਸੀਟ ਅਤੇ ਇਹਦਾ ਪੂਰਾ ਫਰੇਮ ਬਣਾ ਕੇ ਆਪਾਂ ਅਤੇ ਆਪਾਂ ਇੰਸਟਾਲ ਕਰਾਂਗੇ। ਅਤੇ ਕਿਉਂਕਿ ਤੁਸੀਂ ਜਾਣਦੇ ਹੀ ਆ ਹਾਂ ਵੀ ਸੀਟਾਂ ਦੀ ਕਾਫੀ ਪ੍ਰੋਬਲਮ ਆ ਅਤੇ ਪਿੱਛੇ ਵਾਲੀਆਂ ਕਿਹੜੀਆਂ ਸੀਟਾਂ ਆ ਉਹ ਤਾਂ ਬੱਚੇ ਬੈਠ ਸਕਦੇ ਆ, ਵੱਡੇ ਤਾਂ ਉਹ 'ਚ ਬਹਿਣਾ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਸੋਚਿਆ ਆਪਾਂ ਪੱਟ ਹੀ ਦੇਣੀਆਂ ਸਾਰੀਆਂ ਅਤੇ ਆਪਾਂ ਇਹਨੂੰ ਫਾਈਵ ਸੀਟਰ ਕਰ ਲੈਣਾ ਅਤੇ ਹਾਂ ਵੀ ਕਿਤੇ ਵੀ ਜਾਣਾ ਹੋਵੇ ਬੰਦਾ ਖੁੱਲ੍ਹਾ ਹੋ ਕੇ ਬੈਠ ਕੇ ਤੇ ਜਾ ਸਕਦਾ। ਅਤੇ ਆਹ ਤੁਸੀਂ ਦੇਖ ਸਕਦੇ ਆ ਸੀਟ ਆਪਾਂ ਇੱਕ ਫਿੱਟ ਕਰ ਦਿੱਤੀ ਆ। ਅਤੇ ਉਹ ਤੋਂ ਬਾਅਦ ਜੀ ਆਹ ਸਪੀਕਰ ਇਸ ਜਗ੍ਹਾ 'ਤੇ ਫਿੱਟ ਕੀਤੇ ਆਪਾਂ, ਅਤੇ ਕਿਉਂਕਿ ਮੂਹਰੇ ਜਿਹੜੇ ਸਪੀਕਰ ਆ ਉਹ ਬਹੁਤ ਇਹਦੇ ਥੱਲੇ ਦਿੱਤੇ ਗਏ ਆ ਅਤੇ ਇਸ ਕਰਕੇ ਉਹ ਵਧੀਆ ਨਹੀਂ ਫਿੱਟ ਨਹੀਂ ਹੁੰਦੇ ਅਤੇ ਨਾ ਉਹ ਪ੍ਰੋਪਰ ਆਵਾਜ਼ ਨਿਕਲਦੀ ਆ। ਅਤੇ ਉਸ ਤੋਂ ਬਾਅਦ ਇਹਦੀਆਂ ਕਿਹੜੀਆਂ ਲਾਈਟਾਂ ਆ, ਫੋਗ ਲਾਈਟਾਂ, ਉਹ ਵੀ ਆਪਾਂ ਚੇਂਜ ਕਰ ਦਿੱਤੀਆਂ ਆ। ਅਤੇ ਇਹ ਵੀ ਲਿਆ ਕੇ ਆਪਾਂ ਟਰੈਕਟਰ ਦੀਆਂ ਲਾਈਟਾਂ ਇਹ ਸੋਨਾਲੀਕਾ ਅਤੇ ਉਹਦੀਆਂ ਲਾਈਟਾਂ ਇਹ ਲਾਈਆਂ। ਇਹ 'ਚ ਐਚ ਡੀ ਬਲਬ ਵੀ ਪੈ ਜਾਂਦੇ ਆ, ਨੋਰਮਲ ਵੀ ਪੈ ਜਾਂਦੇ ਆ, ਉਹ ਤੁਹਾਡੀ ਮਰਜ਼ੀ ਆ ਤੁਸੀਂ ਕਿਹੜੇ ਪਾਉਣੇ ਆ। ਅਤੇ ਪ੍ਰੋਪਰ ਵੈਲਡ ਕਰਾ ਕੇ ਬਾਅਦ 'ਚ ਆਪਾਂ ਕਲਰ ਕਰ ਦਿੱਤਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਬੈਕ ਸਾਈਡ ਲਾਈ ਜੀ ਨੰਬਰ ਪਲੇਟ। ਅਤੇ ਨੰਬਰ ਪਲੇਟ ਲਾਉਣ ਲਈ ਸਾਨੂੰ ਬੰਪਰ ਆ ਜਿਹੜੇ ਉਹ ਦੋਨੇ ਪਾਸਿਓਂ ਚੌੜੇ ਕਰਨੇ ਪਏ, ਕਿਉਂਕਿ ਨੰਬਰ ਪਲੇਟ ਪ੍ਰੋਪਰ ਆਉਂਦੀ ਨਹੀਂ, ਵਿੱਚ ਨੰਬਰ ਲੁਕ ਜਾਂਦਾ ਸੀਗਾ। ਅਤੇ ਇਸ ਕਰਕੇ ਆਪਾਂ ਇਹਨੂੰ ਦੋਨਾਂ ਪਾਸਿਓਂ ਖੋਲ੍ਹ ਕੇ ਚੌੜਾ ਕਰ ਦਿੱਤਾ ਅਤੇ ਕਰਨ ਤੋਂ ਬਾਅਦ ਫਿਰ ਨੰਬਰ ਪਲੇਟ ਇਹਦੇ ਵਿੱਚ ਇੰਸਟਾਲ ਕਰ ਦਿੱਤੀ। ਅਤੇ ਉਸ ਤੋਂ ਬਾਅਦ ਇਹਦਾ ਸਲਾਂਸਰ ਆ ਜਿਹੜਾ ਉਹ ਵੀ ਵਿੰਗਾ ਜਿਹਾ ਹੋ ਕੇ ਆਉਂਦਾ ਪਿੱਛੋਂ, ਕਿਉਂ? ਕਿਉਂਕਿ ਪਿੱਛੇ ਲੱਗੀ ਹੁੰਦੀ ਇਹਦੇ ਨੰਬਰ ਪਲੇਟ। ਨੰਬਰ ਪਲੇਟ ਆਪਾਂ ਉਸ ਜਗ੍ਹਾ ਤੋਂ ਲਾਹ ਕੇ ਅਤੇ ਸਲਾਂਸਰ ਨੂੰ ਥੋੜ੍ਹਾ ਜਿਹਾ ਮੋਡੀਫਾਈ ਕੀਤਾ ਆ ਅਤੇ ਕਰਕੇ ਤੁਸੀਂ ਦੇਖ ਸਕਦੇ ਆ ਇਹਨੂੰ ਕੱਟ ਕੇ ਆਪਾਂ ਅਤੇ ਵੈਲਡ ਕਰ ਦੇਣਾ ਆ ਇਸ ਜਗ੍ਹਾ 'ਤੇ। ਅਤੇ ਆਹ ਦੇਖ ਸਕਦੇ ਹੋ ਤੁਸੀਂ ਵੈਲਡ ਕਰਕੇ, ਪਰ ਹਿਲਦਾ ਨਹੀਂ, ਵਧੀਆ ਪ੍ਰੋਪਰ ਢੰਗ ਨਾਲ ਹੋਇਆ। ਅਤੇ ਆਪਾਂ ਦੂਜੀ ਸਾਈਡ ਵੀ ਕਰ ਦਿੱਤਾ।
ਤੇ ਤੁਸੀਂ ਲੁੱਕ ਦੇਖ ਸਕਦੇ ਆ ਹੁਣ ਬੈਕ ਸਾਈਡ ਤੋਂ ਕਿੱਦਾਂ ਆ। ਤੇ ਹੁਣ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦਵਾਂਗੇ ਤੇ ਬਣਨ ਤੋਂ ਬਾਅਦ ਸਾਰਾ ਕੁਛ ਆ। ਹੁਣ ਤੁਸੀਂ ਦੇਖ ਸਕਦੇ ਆ, ਗੱਡੀ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਆ। ਤੇ ਸੀਟਾਂ ਦੀ ਤੁਸੀਂ ਲੁੱਕ ਦੇਖ ਸਕਦੇ ਆ ਕਿੱਦਾਂ ਆ। ਤੇ ਪ੍ਰੋਪਰ ਫਿਟਿੰਗ ਕੀਤੀ ਆ, ਪ੍ਰੋਪਰ ਢੰਗ ਨਾਲ ਕੰਮ ਭਾਈ ਉਹਨਾਂ ਨੇ ਕੀਤਾ ਆ। ਤੇ ਇਹ ਆਪਾਂ ਆਦਮਪੁਰੋਂ ਭਾਈ ਆ, ਉਹਨਾਂ ਤੋਂ ਕਰਵਾਇਆ ਆ। ਤੇ ਸਮਾਨ ਕਿਹੜਾ ਵੀ ਆ ਸਾਰਾ ਉਹ ਜਲੰਧਰੋਂ ਲਿਆਂਦਾ ਆ। ਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਸੀਟਾਂ ਦੀ ਲੁੱਕ ਦੇਖ ਸਕਦੇ ਹੋ। ਤੇ ਕਾਫੀ ਮਿਹਨਤ ਲੱਗੀ ਇਸ ਕੰਮ ਨੂੰ। ਤੇ ਆਰਮ ਰੈਸਟ ਵੀ ਲਾਇਆ ਇਹ 'ਤੇ, ਤੇ ਆਰਮ ਰੈਸਟ ਵੀ ਨਹੀਂ ਆਉਂਦਾ। ਤੇ ਹੁਣ ਤੁਸੀਂ ਕਿੱਡੀ ਮਰਜ਼ੀ ਲੌਂਗ ਡਰਾਈਵ ਕਰਨੀ ਆ, ਲੌਂਗ ਡਰਾਈਵ ਕਰੋ, ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਅਸੀਂ ਕਾਫੀ ਲੌਂਗ ਡਰਾਈਵ ਕਰਦੇ ਹਾਂ। ਤੇ ਅੱਗੇ ਤਾਂ ਬੰਦਾ ਥੱਕ ਹੀ ਜਾਂਦਾ ਸੀਗਾ, ਲੱਤਾਂ ਥੱਕ ਜਾਂਦੀਆਂ ਸੀ ਹਾਂ ਵੀ ਬੈਠ ਬੈਠ ਕੇ। ਤੇ ਹੁਣ ਸੀਟ ਪ੍ਰੋਪਰ ਆ, ਤੇ ਹੁਣ ਕਿੰਨਾ ਮਰਜ਼ੀ ਲੌਂਗ ਡਰਾਈਵ 'ਤੇ ਤੁਸੀਂ ਜਾ ਸਕਦੇ ਆ। ਤੇ ਇਹ ਕਿਹੜੀ ਬੈਕ ਸਾਈਡ 'ਤੇ ਸੀਟ ਆ ਫਿੱਟ ਕੀਤੀ, ਇਹ ਇਨੋਵਾ ਦੀ ਸੀਟ ਆ ਤੇ ਇਹ ਫੋਲਡ ਵੀ ਹੋ ਜਾਂਦੀ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਥੱਲੇ ਸ ਲਾਤਾ ਆਪਾਂ ਐਂਪ, ਤੇ ਇੱਕ ਆ ਤਿਜੋਰੀ ਜਿਹੀ ਬਣਾਤੀ, ਤੁਸੀਂ ਸਮਾਨ ਵੀ ਰੱਖ ਸਕਦੇ ਆ, ਕੋਈ ਵੀ ਡਾਕੂਮੈਂਟ ਰੱਖਣਾ ਉਹ ਰੱਖ ਦਿਓ। ਤੇ ਦੂਸਰੀ ਸਾਈਡ 'ਤੇ ਵੀ ਆਪਾਂ ਇੱਕ ਐਂਪ ਲਾ ਦਿੱਤਾ ਆ, ਕਿਉਂਕਿ ਜਗ੍ਹਾ ਥੱਲੇ ਬਚੀ ਸੀ ਤੇ ਅਸੀਂ ਇਹਦੇ ਥੱਲੇ ਐਂਪ ਰੱਖ ਦਿੱਤੇ ਦੋ। ਤੇ ਪ੍ਰੋਪਰ ਫਿਟਿੰਗ ਆਈ ਐਨ, ਕੋਈ ਪ੍ਰੋਬਲਮ ਨਹੀਂ ਉਹ। ਤੇ ਬੈਕ ਸਾਈਡ ਇਹ ਸਫਾਰੀ ਦਾ ਕਵਰ ਆ, ਤੇ ਲੋਗੋ ਆਪਾਂ ਔਨਲਾਈਨ ਔਡਰ ਕਰ ਲਿਆ ਸੀਗਾ, ਉਹ ਲਿਆ ਕੇ ਤੁਸੀਂ ਦੇਖ ਸਕਦੇ ਆ। ਤੇ ਕਲਰ ਕਰਕੇ ਇਹਨੂੰ ਤੇ ਲੋਗੋ ਵੀ ਪ੍ਰੋਪਰ ਢੰਗ ਨਾਲ ਫਿੱਟ ਕਰ ਦਿੱਤਾ। ਤੇ ਨੰਬਰ ਪਲੇਟ ਤੁਸੀਂ ਦੇਖ ਸਕਦੇ ਆ, ਪੂਰਾ ਪੂਰਾ ਨੰਬਰ ਆਇਆ ਪੀ ਤੋਂ ਲੈ ਕੇ ਪੰਜ ਤੱਕ, ਕਿਉਂਕਿ ਪਹਿਲਾਂ ਆਉਂਦਾ ਨਹੀਂ ਸੀ। ਤੁਹਾਨੂੰ ਦੱਸਿਆ ਹੀ ਆ ਮੈਂ ਕਿੱਦਾਂ ਬੰਪਰ ਚੌੜੇ ਕਰਨੇ ਪਏ। ਤੇ ਹੁਣ ਲੁੱਕ ਦੇਖ ਸਕਦੇ ਹਾਂ ਤੁਸੀਂ। ਹੁਣ ਤੁਹਾਨੂੰ ਬੈਕ ਸਾਈਡ ਦਿਖਾਉਂਦੇ ਹਾਂ। ਤੇ ਬੈਕ ਸਾਈਡ ਆਪਾਂ ਆ ਪਿੱਛੇ ਵੀ ਦੋ ਸਪੀਕਰ ਪਿੱਛੇ ਲਾਏ ਆ, ਤੇ ਦੇਖ ਸਕਦੇ ਆ ਵੀ ਪ੍ਰੋਪਰ ਫਿਟਿੰਗ ਕਰਕੇ ਲਾਏ ਆ। ਤੇ ਇਹਨਾਂ ਆਵਾਜ਼ ਬਹੁਤ ਸੋਹਣੀ ਬਣਦੀ ਆ, ਤੇ ਇੱਕ ਸਪੇਸ ਤੁਹਾਡਾ ਬਚਦਾ ਆ। ਤੇ ਦੋ ਬੂਫਰ ਆ, ਤੇ ਦੋ ਕਿਹੜੇ ਸੈਂਟਰ ਦੇ ਵਿੱਚ ਕੰਪਨੀ ਦਿੰਦੀ ਆ ਉਹ ਸਪੀਕਰ ਆ, ਤੇ ਦੋ ਮੂਹਰੇ ਸਪੀਕਰ ਇਹਦੇ। ਤੇ ਟੋਟਲ ਛੇ ਸਪੀਕਰ ਆ ਤੇ ਦੋ ਬੂਫਰ ਆ। ਤੇ ਪ੍ਰੋਪਰ ਫਿਟਿੰਗ ਹੋਈ ਆ। ਤੇ ਲੁੱਕ ਤੁਸੀਂ ਚੈੱਕ ਕਰ ਸਕਦੇ ਆ ਸੀਟਾਂ ਦੀ। ਤੇ ਕਿਹਨੇ ਵੀ ਕਰਾਉਣੀ ਹੋਵੇ ਇਹ ਕੰਮ ਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਆ, ਤੇ ਮੈਂ ਤੁਹਾਨੂੰ ਸਾਰਾ ਗਾਈਡ ਕਰ ਦੂੰਗਾ ਕਿੱਦਾਂ ਕਿੱਦਾਂ ਕਿਹੜਾ ਕਿਹੜਾ ਸਮਾਨ ਕਿੱਥੇ ਮਿਲਦਾ ਹੈ, ਤੇ ਤੁਸੀਂ ਕਰਾ ਸਕਦੇ ਆ।
ਤੇ ਹੁਣ ਤੁਸੀਂ ਚੈੱਕ ਕਰ ਲਓ ਕਿੱਦਾਂ ਲੱਗਾ ਤੁਹਾਨੂੰ। ਜਿਹੜੀ ਗਰਿੱਲ ਆ ਉਹ ਆਪਣੀ ਪੁਰਾਣੀ ਆ ਤੇ ਲੋਗੋ ਆਪਾਂ ਲਾਤਾ ਨਵਾਂ ਲਿਆ ਕੇ ਤੇ ਪ੍ਰੋਪਰ ਕਟਿੰਗ ਦੇ ਕੇ ਫੇਰ ਫਿੱਟ ਕੀਤਾ ਲੋਗੋ। ਕਾਫੀ ਜਾਣੇ ਪੁੱਛਦੇ ਆ ਵੀ ਲੋਗੋ ਇਹ ਕਿੱਦਾਂ ਕੀਤਾ। ਇਹ ਕਟਿੰਗ ਦੇ ਕੇ ਉਹ ਲੋਗੋ ਪੁਰਾਣਾ ਲਾਹ ਕੇ ਤੇ ਕਟਿੰਗ ਕਰਕੇ ਫੇਰ ਇਹ ਲਾਇਆ ਆ। ਤੇ ਹੁਣ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਗੱਡੀ ਦੀ ਕਿੱਦਾਂ ਦੀ ਲੱਗ ਰਹੀ ਆ। ਕੰਮ ਸਾਰੇ ਸ਼ੌਂਕ ਨਾਲ ਹੀ ਹੁੰਦੇ ਆ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਗੱਡੀ ਹੈਗੀ ਆ ਬਾਰਾਂ ਮਾਡਲ ਤੇ ਕਿਹਨਾਂ ਕੋਲ ਵੀ ਬਲੈਰੋ ਗੱਡੀਆਂ ਹੈਗੀਆਂ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਉਹ ਵੀ ਇਹ ਕੰਮ ਕਰਵਾ ਸਕਣ।